ਜਿਹੜਾ ਬੈਗ 'ਚ ਪਾ ਕੇ ਤੇ ਮਾਰਤੀ ਗੱਡੀ ਦੀ ਸੈਲਫ। ਜਾਣੀ ਤੁਰਦਿਆਂ ਨੂੰ ਸਾਨੂੰ ਤਿੰਨ ਸਾਢੇ ਤਿੰਨ ਵੱਜ ਗਏ ਸੀ। ਤੇ ਉੱਦਾਂ ਮਤਲਬ ਸਮਝ ਲਓ ਵੀ ਰਾਤ ਨੂੰ ਬਾਰਾਂ ਕੁ ਵਜੇ ਤੱਕ ਹਨੂੰਮਾਨਗੜ੍ਹ ਡੱਬਵਾਲੀ ਦੇ ਲਾਗੇ ਤਾਗੇ ਤੱਕ, ਕਿਉਂਕਿ ਵਿੱਚ ਦੀ ਇੱਕ ਵਾਰੀ ਅਸੀਂ ਘੰਟਾ ਕੁ ਰੁਕੇ ਸੀਗੇ ਰਾਸਤੇ ਦੇ ਵਿੱਚ, ਇਹਦੀ ਐਲ ਸੀ ਡੀ ਫਿੱਟ ਕਰਾਉਣੀ ਸੀ, ਖਰਾਬ ਹੋਈ ਹੋਈ ਸੀ, ਬਦਲ ਕੇ ਆਈ ਆ ਉਹ, ਤੇ ਘੰਟਾ ਕੁ ਉੱਥੇ ਲੱਗ ਗਿਆ। ਜਾਣੀ ਇੱਕ ਸੌ ਸੱਠ ਕੁ ਕਿਲੋਮੀਟਰ ਕੱਢਿਆ ਸੀ। ਧੁੰਦ ਦਾ ਅਟੈਕ ਐਡਾ ਜ਼ਬਰਦਸਤ ਹੋ ਗਿਆ ਡੱਬਵਾਲੀ, ਜਾਣੀ ਵਿੱਚੋਂ ਬੈਠਾ ਸ਼ੀਸ਼ੇ ਦੇ ਬਾਹਰ ਦੀਂਹਦਾ ਨਹੀਂ ਸੀ ਕੁਛ। ਅਸੀਂ ਉੱਥੇ ਰੁਕ ਗਏ। ਅਗਲੇ ਦਿਨ ਦਸ ਵਜੇ ਤੋਂ ਬਾਅਦ ਉੱਥੋਂ ਗੱਡੀ ਤੁਰੀ। ਚਲੋ ਦਿਨ ਸਾਰਾ ਕੱਢਿਆ ਤੇ ਕਿਸ਼ਨਗੜ੍ਹ ਤੋਂ ਫੇਰ ਧੁੰਦ ਪੈ ਗਈ ਰਾਤ ਨੂੰ, ਫੇਰ ਗੱਡੀ ਖੜ੍ਹ ਗਈ। ਤੇ ਹੁਣ ਗੱਡੀ ਵਾਲਾ ਪਹੁੰਚਦਾ ਹੀ ਪਹੁੰਚੂਗਾ। ਚਲੋ ਜੀ, ਅਖੀਰ ਨੂੰ ਕਰ ਕਰਾ ਕੇ ਪੈਸੇ ਤਾਂ ਦੇਤੇ ਬੰਦੇ ਨੇ। ਜਾਣੀ ਵੈਸੇ ਗੱਲ ਕਰਦੇ ਆ ਵੀ ਹਰੇਕ ਵਾਰੀ ਗੱਡੀ ਵਾਲਾ ਹੀ ਰਗੜਿਆ ਜਾਂਦਾ ਹਰੇਕ ਟਾਰਗੇਟ ਤੇ, ਹਾਲਾਂਕਿ ਕਸੂਰਵਾਰ ਸਾਰੇ ਹੁੰਦੇ ਆ। ਪਹਿਲਾਂ ਜਿੰਨੇ ਵੀਰ ਸਾਈਕਲ ਭਰਦੇ ਆ ਸਭ ਨੂੰ ਪਤਾ, ਹੀਰੋ ਆ ਚਾਹੇ ਏਵਨ ਆ, ਤਿੰਨ ਦਿਨ ਤੋਂ ਪਹਿਲਾਂ ਗੱਡੀ ਨਿਕਲਦੀ ਨਹੀਂ। ਠੀਕ ਹੈ ਜੀ। ਇਹ ਇੱਧਰੋਂ ਪਾਰਟੀਆਂ ਨੂੰ ਆਰਡਰ ਕਰ ਦਿੰਦੇ ਆ, ਜਿਵੇਂ ਮੰਨ ਲਓ ਵੀਹ ਨੂੰ ਗੱਡੀ ਐਂਟਰ ਕਰੀ ਆ, ਹਾਂਜੀ ਵੀਹ ਦੀ ਗੱਡੀ ਭਰੀ ਆ ਜੀ, ਉਹ ਗੱਡੀ ਨੂੰ ਨਿਕਲਦੀ ਨੂੰ ਬਾਈ ਤੇਈ ਹੋ ਜਾਂਦੀ ਆ। ਚਲੋ ਮੰਨ ਲਓ ਆਪਾਂ ਵੀਹ ਨੂੰ ਵੀ ਨਿਕ- ਇੱਕੀ ਨੂੰ ਵੀਹ ਨੂੰ ਨਿਕਲਿਆ ਏ, ਫਿਰ ਚਾਰ ਦਿਨ ਤਿੰਨ ਦਿਨ ਤੁਹਾਡੇ ਪੈਸੇ ਨਹੀਂ ਪੈਂਦੇ, ਪੈਸੇ ਤੋਂ ਬਿਨਾਂ ਗੱਡੀ ਤੁਰੂਗੀ ਕਿਵੇਂ? ਜਾਣੀ ਗੱਲ ਘੁੰਮ ਘੁਮਾ ਕੇ ਫੇਰ ਗੱਡੀ ਵਾਲੇ ਤੇ ਆ ਜਾਂਦੀ ਹੈ। ਸਵੇਰੇ ਫਿਰ ਜਦੋਂ ਤਰਪਾਲਾਂ ਨਹੀਂ ਲਾਹੀਆਂ, ਗਰਮੋ ਗਰਮੀ ਵੀ ਹੋ ਗਈ ਸੀ, ਝਗੜਾ ਹੋਣ ਨੂੰ ਵੀ ਤਿਆਰ ਸੀ, ਆਪਾਂ ਫੇਰ ਉੱਥੇ ਨਿੰਮ ਗਏ ਵੀ ਬਾਈ ਤੇਰਾ ਮਾਲ ਆ ਤਾਂ ਕੰਪਨੀ ਤੋਂ ਮੰਗਾਇਆ, ਅਸੀਂ ਸੋਲਾਂ ਸਤਾਰਾਂ ਸੌ ਕਿਲੋਮੀਟਰ ਤੇਰਾ ਮਾਲ ਲਾਉਣ ਹੀ ਆਏ ਆ, ਅਸੀਂ ਆਪਦੇ ਘਰੇ ਨਹੀਂ ਲੈ ਕੇ ਜਾਣਾ। ਵੀ ਤੂੰ ਹੀ ਕਿਹਾ ਸੀ ਭਾੜਾ ਨਹੀਂ ਮਿਲਣਾ, ਤੇ ਇਸ ਕਰਕੇ ਜਿੰਨਾ ਟਾਈਮ ਸਾਡਾ ਭਾੜਾ ਨਹੀਂ ਕਲੀਅਰ ਹੁੰਦਾ ਅਸੀਂ ਕਿਵੇਂ ਤਰਪਾਲਾਂ ਲਾ ਦਈਏ। ਚਲੋ ਜੀ, ਐਂਡ ਆਫ the time ਹੁਣ ਮਿਲ ਗਿਆ ਭਾੜਾ। ਚਲੋ ਬਾਕੀ ਹੁਣ ਇੱਥੇ ਨਾਸਿਕ 'ਚ ਲੱਭਦੇ ਆ ਕੋਈ ਟਰਾਂਸਪੋਰਟਰ, ਕਿਉਂਕਿ ਆਪਾਂ ਪੂਨੇ ਵਾਲੀ ਸਾਈਡ ਦਾ ਤਾਂ ਪਤਾ ਹੈਗਾ, ਨਾਸਿਕ ਕੋਈ ਟਰਾਂਸਪੋਰਟਰ ਦਾ ਨਹੀਂ ਪਤਾ। ਤੇ ਲੱਭਦੇ ਆ ਕੋਈ ਜੇ ਇੱਥੋਂ ਭਾਅ ਸਿਰ ਮਿਲਦਾ ਆ, ਤੇ ਨਹੀਂ ਫਿਰ ਪਿੱਛੇ ਨੂੰ ਪੂਰਾ ਵਧਾਂਗੇ ਧੁਲੀਏ ਧਲੀਏ ਨੂੰ, ਜਾਂ ਫਿਰ ਪੂਨੇ ਵਾਲੀ ਸਾਈਡ ਵਾਲੇ ਨੂੰ ਫੋਨ ਲਾਉਂਦੇ ਆ ਵੀ ਜੇ ਉਹ ਕਿਤੋਂ ਇੱਥੋਂ ਸਾਈਡ ਤੋਂ ਮਾਲ ਕਰਾ ਦੇਵੇ। ਚਲੋ ਠੀਕ ਆ ਮਿੱਤਰੋ, ਸ਼ੇਅਰ ਕਰ ਦਿਆ ਕਰੋ ਪਲੀਜ਼ ਵੀਡੀਓ। ਨਵਾਂ ਚੈਨਲ ਆ ਆਪਣਾ, ਤੇ ਜਿਹੜੇ ਵੀਰ ਫੇਸਬੁੱਕ ਤੇ ਦੇਖਦੇ ਆ ਉਹ YouTube ਤੇ S A H I J Sahaj T V, ਉਹਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ। ਉਹ ਜੀ ਖਾਲੀ ਕਰਕੇ ਇੱਥੇ ਦਾ ਪਿੱਪਲ ਗਾਉਂ ਜਿਹੜੇ ਟਰਾਂਸਪੋਰਟਰਾਂ ਕੋਲੇ ਗਏ ਆ, ਉਹ ਤਾਂ ਯਾਰ ਵੱਡੀਆਂ ਗੱਡੀਆਂ ਵਾਲੇ ਨੇ। ਇੱਕ ਕਲਕੱਤਾ ਟਰਾਂਸਪੋਰਟ ਕਰਕੇ ਆ ਸਰਦਾਰ ਬੈਠਾ ਸੀ, ਉਹ ਬਾਈ ਕਹਿੰਦਾ ਯਾਰ ਤੁਹਾਡੀ ਗੱਡੀ ਆ ਛੇ ਚੱਕੀ, ਵੀ ਸਾਡੇ ਵਾਲਾ ਭਾੜਾ ਤੁਹਾਨੂੰ ਲੋਟ ਨਹੀਂ ਆਉਣਾ, ਵੀ ਦਸ ਟਨ ਵੱਧ ਤੋਂ ਵੱਧ ਚਾਲੀ ਹਜ਼ਾਰ ਲੱਗੂ, ਕੀ ਕਰੋਗੇ? ਕਹਿੰਦਾ ਗਾਂਹ ਨੂੰ ਟੱਪ ਜਾਓ। ਅਸੀਂ ਹੁਣ ਗਾਂਹ ਨਾਸਕ ਵਾਲੇ ਟਰਾਂਸਪੋਰਟ ਨਗਰ ਨੂੰ ਚੱਲੇ ਆ, ਜਿਹੜਾ ਉਹ ਜਿਹੜਾ ਅੱਧ ਗਾਂਵ ਚ ਆਉਂਦਾ ਮੇਰਾ ਖਿਆਲ ਆ, ਕਿਉਂਕਿ ਜ਼ਿਆਦਾ ਇੱਧਰ ਦੀ ਨੌਲੇਜ ਹੈ ਨਹੀਂ ਗੀ। ਨੌਲੇਜ ਇਕੱਠੀ ਕਰ ਰਹੇ ਆ ਹੌਲੀ ਹੌਲੀ, ਜਿੱਧਰ ਜਿੱਧਰ ਨੂੰ ਭਰ ਕੇ ਜਾਂਦੇ ਆ। ਕਾਰਡ ਕੂੜ ਵਿੱਚ ਫਾਈਲ ਲਾਈ ਹੋਈ ਆ ਕਾਰਡਾਂ ਵਾਲੀ, ਕਾਰਡ ਕੂੜ ਸਾਰੇ ਟਰਾਂਸਪੋਰਟਰਾਂ ਦੇ ਸੇਵ ਕਰੀ ਜਾਈਦੇ। ਤੇ ਆਹ ਟੋਲ ਕਰਕੇ ਚੱਲ ਤਾਂ ਦੁਪਹਿਰ ਨੂੰ ਵੀ ਪੈਂਦੇ, ਦੁਪਹਿਰ ਦੇ ਵਿਹਲੇ ਜੇ ਹੋਏ ਸੀ। ਇੱਥੇ ਕਿਸੇ ਨੇ ਕਹਿਤਾ ਇਹ ਟੋਲ ਬੜਾ ਮਹਿੰਗਾ, ਸੱਤ ਸੌ ਦਾ ਕਿ ਨਹੀਂ ਸਾਢੇ ਸੱਤ ਸੌ ਦਾ ਇੱਕ ਪਾਸਾ। ਮੈਂ ਟਿਕ ਗਿਆ, ਮੈਂ ਕਿਹਾ ਚੱਲ ਇੱਥੇ ਇੱਕ ਦੋ ਨੂੰ ਫੋਨ ਲਾ ਕੇ ਦੇਖ ਲਈਏ ਜਾਂ ਕੰਟੈਕਟ ਕਰ ਲਈਏ, ਜੇ ਇੱਥੋਂ ਹੀ ਮਾਲ ਮਿਲ ਜੇ, ਕਾਹਨੂੰ ਪੰਦਰਾਂ ਸੌ ਦਾ ਟੋਲ ਪਾਉਣਾ। ਪਰ ਹੁਣ ਜਦੋਂ ਰਾਤ ਹੋ ਚੱਲੀ, ਇੱਕ ਗੱਲ ਹੋਰ, ਸਵੇਰ ਦਾ ਦਿਮਾਗ 'ਚ ਹੀ ਨਹੀਂ ਆਇਆ ਹਾਲਾ ਵੀ ਖਾਧਾ ਹੀ ਨਹੀਂ ਕੁਛ। ਜਿਉਂ ਸਵੇਰ ਦੇ ਆਏ ਆ, ਆ ਛੇ ਸਾਢੇ ਛੇ ਵੱਜ ਗਏ, ਉਹ ਸਰੀਰ ਕੰਬੀ ਜਾਂਦਾ ਦਿਨ ਦਾ। ਮੈਂ ਕਿਹਾ ਯਾਰ ਕੱਲ੍ਹ ਠੰਡ ਠੁੰਡ ਲੱਗ ਹੀ ਜਾਂਦਾ, ਪਰ ਹੁਣ ਦਿਮਾਗ 'ਚ ਆਇਆ ਵੀ ਯਾਰ ਖਾਧਾ ਹੀ ਨਹੀਂ ਕੁਛ ਸਵੇਰ ਦਾ। ਜਿਉਂ ਆ ਗਏ ਉੱਥੋਂ ਤੁਰ ਕੇ, ਇੱਕ ਚਾਹ ਦਾ ਕੱਪ ਪੀਤਾ ਸੀ, ਇੱਕ ਨਹੀਂ ਦਿਹਾੜੀ ਲੰਘ ਗਈ। ਬਾਕੀ ਦੇਖਦਾ ਹੁਣ ਫਾਸਟੈਗ ਚੈੱਕ ਕਰਕੇ ਵੀ ਟੋਲ ਵਾਲਿਆਂ ਨੇ ਕਿੰਨੇ ਕੱਟੇ ਆ, ਫਿਰ ਕਰਦੇ ਆ ਅਪਡੇਟ ਤੁਹਾਨੂੰ ਅਗਲੀ ਵੀਡੀਓ। ਨਾਸਕ ਭਾਈ, ਨਾਸਕ ਭਾਈ, ਨਾਸਕ ਬੁਰਾ ਹਾਲ ਹੋ ਗਿਆ ਅੱਜ ਤਾਂ, ਰੋਟੀ ਖਾਣੀ ਗਏ ਭੁੱਲ। ਤੇ ਰਾਜਸਥਾਨੀ ਦਾ ਢਾਬਾ ਕਹਿੰਦੇ ਆ ਬਈ ਤਵੇ ਵਾਲੀ ਖਵਾਉਂਦਾ। ਮਤਲਬ ਉੱਠੇ ਸੀ ਆ ਨਾਸਕ ਦੀ ਸਵੇਰ, ਸਵੇਰ ਤਾਂ ਕਾਹਦੀ ਆਉਂ ਹੋ ਗਏ, ਮੇਰਾ ਖਿਆਲ ਆ ਸਾਢੇ ਕੁ ਅੱਠ ਹੋ ਗਏ। ਨਿਕਲਿਆ ਸੀ ਰੋਡ ਤੇ ਮਾੜਾ ਜਿਹਾ ਗੇੜਾ ਫੇੜਾ ਦੇਣ, ਜਿਹੜੇ ਏਰੀਏ 'ਚ ਦੇਖੀਏ ਬਾਹਰ ਕਿਵੇਂ ਆ ਮਾਹੌਲ ਮੂਲ, ਕਿਉਂਕਿ ਰਾਤ ਇੱਥੇ ਟਰਾਂਸਪੋਰਟ ਨਗਰ ਜੇ 'ਚ ਆਉਂਦੇ ਨੂੰ ਬਾਹਰ ਬਾਹਰ ਦੇ ਹੀ ਆ ਨਾਸਕ ਤੋਂ ਇਹ। ਆਹ ਤਾਂ ਗਾਉਂ ਪੈਂਦਾ ਇੱਕ, ਤਾਂ ਗਾਉਂ, ਆਹ ਤਾਂ ਗਾਉਂ ਦੇ ਵਿੱਚ ਆ ਇਹ ਪਿੰਡ ਜਿਹਾ ਕੋਈ, ਇੱਥੇ ਹੀ ਆ ਸਾਰੀਆਂ ਟਰਾਂਸਪੋਰਟਾਂ। ਗੱਡੀ ਲਾਈ ਹੋਈ ਆ, ਮੈਂ ਤਾਂ ਨਿਕਲਿਆ ਇੱਕ ਡੇਢ ਕਿਲੋਮੀਟਰ ਊਈਂ ਬਸ ਦਿਲ ਕਰਦਾ ਸੀ ਸਵੇਰੇ। ਮੌਸਮ ਮਤਲਬ ਬੜਾ ਠੰਡਾ ਵੀ ਨਹੀਂ, ਉਹ ਠਾਰੀ ਜੀ ਹੈਗੀ ਆ। ਮੈਂ ਕਿਹਾ ਚੱਲ ਗੇੜਾ ਦੇ ਦਈਏ, ਕਹਿੰਦੇ ਹੁੰਦੇ ਚੰਗਾ ਹੁੰਦਾ। ਜਿੱਥੇ ਗੱਡੀ ਲੱਗੀ ਸੀ ਉੱਥੋਂ ਬਈ ਤੁਰ ਕੇ ਆਇਆ ਦੋ ਕਿਲੋਮੀਟਰ। ਤੇ ਸਵੇਰੇ ਸਵੇਰੇ ਆਦਤ ਆ, ਬਹੁਤ ਟਾਈਮ ਦੀ ਆਦਤ ਆ, ਹੁਣ ਕੀ ਕਰਾਂ, ਚਾਹ ਪੀਣੀ ਨਹੀਂ ਹੁੰਦੀ। ਫਿਰ ਇੱਥੇ ਲੱਭਿਆ ਹੀ ਨਹੀਂ ਕੋਈ ਯਾਰ, ਨਹੀਂ ਅੱਗੇ ਉਹ ਪੀ ਲਈਦੀ ਆ, ਹਿੱਲ ਮਿਲ ਜਾਂਦੀ ਹੈ ਜਾਂ ਸਟਿੰਗ, ਫਿਰ ਆਹ ਲੱਭੀ। ਇਹ ਵੀ ਵੈਸੇ ਮਾੜੀ ਆਪਸ਼ਨ ਨਹੀਂ ਹੈਗੀ, ਟੇਸਟ ਤਾਂ ਵਧੀਆ ਇਹਦਾ। ਉਹੀ ਬਸ ਆਦਤ ਬਣੀ ਹੋਈ ਹੈ ਯਾਰ, ਫੁਕਰਪੁਣਾ ਨਹੀਂ ਹੈਗਾ ਕੋਈ। ਬਸ ਬੰਦੇ ਦਾ ਸਰੀਰ ਇੱਕ ਉਹ ਹੁੰਦਾ ਕੰਫਰਟੇਬਲ ਜਿਹਾ ਹੁੰਦਾ ਵੀ ਬਈ ਆਹ ਚੀਜ਼ ਆਪਾਂ ਨੂੰ ਮਿਲ ਗਈ, ਫਿਰ ਬੰਦਾ ਭੱਜਦਾ ਘੋੜਿਆਂ ਨੂੰ, ਬਸ ਤਾਂ ਪੀ ਲੈਂਦੇ ਹਾਂ। ਸਵੇਰ ਦਾ ਪਰੌਂਠਾ ਖਾਣ ਲੱਗੇ ਆ ਗਿਆਰਾਂ ਵਜੇ, ਖਾਲਸਾ ਪੰਜਾਬੀ ਢਾਬਾ।
ਕਰਿਆ ਆਰਡਰ, ਆਉਂਦਾ ਪਰੌਠਾ ਤੇ ਫਿਰ ਤੁਹਾਨੂੰ ਕਰਾਉਣੇ ਦਰਸ਼ਨ। ਪਰੌਠਾ ਦੇਖੋ, ਪੀਜ਼ੇ ਵਾਂਗੂ ਬਣਾਇਆ ਪਿਆ ਬੰਦੇ ਨੇ, ਨਾਸਿਕ ਦਾ ਪਰੌਠਾ। ਅਜੇ ਵੀ ਖਾ ਕੇ ਦੇਖ ਲਈਏ। ਮੈਂ ਤਾਂ ਦਹੀਂ ਕਹਿੰਦਾ ਸੀ ਹਲੇ, ਵੈਸੇ ਇਹਨੇ ਗੱਲ ਬਣਾਈ ਪਈ ਆ, ਟੇਸਟ ਕਈ ਲੱਗਦੇ ਆ, ਖਾ ਕੇ ਦੇਖਦਾ। ਕੀ ਹਾਲ ਨੇ? ਇੱਥੇ ਹੀ ਆ ਭਰਾ ਮੇਰੇ, ਉਹ ਹਲੇ ਨਾਸਿਕ ਹੀ ਖੜੇ ਆ। ਅਜੇ ਪਤਾ ਨਹੀਂ ਦਿਹਾੜੀ ਲੱਗਦੀ ਆ, ਦੋ ਲੱਗਦੇ ਆ, ਕਿਉਂਕਿ ਮੈਨੂੰ ਇਹ ਮਾਰਕੀਟ ਜੀ ਠੰਡੀ ਹੋ ਲੱਗੀ ਆ ਯਾਰ। ਜਿਵੇਂ ਪੂਨੇ ਸੀਗਾ, ਪੂਨੇ ਪਿਛਲੇ ਚੱਕਰ ਬੜੀ ਛੇਤੀ ਨਾਲ, ਮੈਂ ਰੇਟ ਰੂਟ ਨਹੀਂ ਬੜਾ ਦੇਖਦਾ ਹੁੰਦਾ, ਜਿਵੇਂ ਪੰਜ ਸੱਤ ਹਜ਼ਾਰ ਰੁਪਏ ਵਿੱਚ ਕੇ ਅੜ ਕੇ ਬੈਠੇ ਰਹੋ ਵੀ ਹਾਂ ਬਾਈ ਯਾਰ ਪਚਾਸੀ ਨਹੀਂ ਲੱਗਿਆ ਜੀ, ਇਹ ਤਾਂ ਅੱਸੀ ਲੱਗਦਾ। ਆਪਾਂ ਇੰਨਾ ਨਹੀਂ ਬੜਾ ਦੇਖਦੇ ਹੁੰਦੇ, ਕਿਉਂਕਿ ਡੇਲੀ ਦਾ ਖਰਚਾ ਵੀ ਪੈਂਦਾ ਬਾਈ। ਹੁਣ ਮੇਰੇ ਵਰਗੇ ਦਾ ਜਿਵੇਂ ਹੱਥ ਖੁੱਲ੍ਹਾ, ਮੇਰਾ ਤਾਂ ਹਜ਼ਾਰ ਰੁਪਈਏ ਨੂੰ ਰੋਜ਼ ਨੂੰ ਧੂਫ ਦਿੱਤੀ ਜਾਂਦੀ ਹੈ। ਤੇ ਹੁਣ ਵੀ ਆਪਾਂ ਦੇਖਦੇ ਹਾਂ। ਅੱਜ ਯਾਰ ਉਹ ਸੌਸ ਜੀ ਵਾਲਾ ਨਹੀਂ ਬਣਵਾਇਆ ਮੈਂ ਕਹਿ ਕੇ, ਸੀ ਤਾਂ ਸਵਾਦ, ਤੇ ਫਿਰ ਵੀ ਦਹੀਂ ਨਾਲ ਹੀ ਨਜ਼ਾਰਾ ਆਉਂਦਾ ਪਰੌਠਾ ਖਾਣ ਦਾ ਤਾਂ, ਹਨਾ। ਅੱਜ ਤਾਂ ਦਹੀਂ ਹੀ ਲਵਾਇਆ। ਫੇਰ ਸਟਿਲ ਨਾਸਿਕ ਹੀ ਆ ਮੇਰੇ ਖਿਆਲ 'ਚ, ਭਰ ਜੇ ਤਾਂ ਭਰ ਜੇ, ਅੱਜ ਤੀਹ ਤਰੀਕ ਹੋ ਗਈ ਆ, ਕਿਉਂਕਿ ਨਾਲ ਫਿਰ ਡਰਾਈਵਰ ਵੀਰਾਂ ਦੀ ਹੜਤਾਲ ਵੀ ਆ। ਜੇ ਤਾਂ ਨਾ ਭਰੀ ਤਾਂ ਫਿਰ ਰਾਹ 'ਚ ਫਸਾਂਗੇ, ਨਹੀਂ ਤਾਂ ਫਿਰ ਇੱਥੇ ਇੱਕ ਤੋਂ ਤਿੰਨ ਜੇ ਹੜਤਾਲ ਆ, ਹੁਣ ਅੱਜ ਨਾ ਭਰੀ ਤਾਂ ਫਿਰ ਇੱਥੇ ਹੀ ਬ੍ਰੇਕ ਲਾਉਣੀ ਪਊਗੀ, ਕਿਉਂਕਿ ਉਹ ਵੀ ਸਪੋਰਟ ਕਰਨੀ ਪੈਣੀ ਆ ਸਾਰਿਆਂ ਦੇ ਲਈ, ਮਾੜੇ ਕਾਨੂੰਨ ਆ। ਚਲੋ ਠੀਕ ਆ ਮਿੱਤਰੋ, thank you.